ਹਾਂ, ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਡੋਮਾ ਪਰਿਸੰਘ ਤੇ ਕੇਕੇਸੀ ਵਿਭਾਗ ਕਾਂਗਰਸ ਪਾਰਟੀ। ਪਿਛਲੇ ਦਿਨੀਂ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਖਿਲਾਫ ਜੋ ਬਕਵਾਸ ਕੀਤਾ ਤੇ ਆਪਣੇ ਇਸ਼ਾਰੇ ਤੇ ਕੁਝ ਪੈਸੇ ਦੇ ਕੇ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੇ ਉੱਪਰ ਖਾਲਿਸਤਾਨ ਦੇ ਨਾਅਰੇ ਲਗਵਾਏ, ਖਾਲਿਸਤਾਨ ਦਾ ਝੰਡਾ ਲਾਇਆ, ਤਾਂ ਮੈਂ ਸਮਝਦਾ ਇਹਨੇ ਇੱਕ ਤੀਰ ਨਾਲ ਕਈ ਨਿਸ਼ਾਨੇ ਕੀਤੇ। ਇੱਕ ਤਾਂ ਪੂਰੇ ਦੇਸ਼ ਭਰ 'ਚ, ਵਿਸ਼ਵ ਭਰ ਦੇ ਵਿੱਚ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਕਿ ਸਿੱਖ ਜਿਹੜੇ ਹੈਗੇ ਆ, ਉਹਨਾਂ ਨੂੰ ਖਾਲਿਸਤਾਨੀ ਜਿਹੜੀ ਪਗੜੀ ਹੈ, ਇਹਦਾ ਸਤਿਕਾਰ ਪੂਰੇ ਦੇਸ਼ ਦੁਨੀਆ ਦੇ ਵਿੱਚ ਹੈਗਾ, ਇਹਨੂੰ ਇਹਨੇ ਖਤਰੇ 'ਚ ਪਾਇਆ। ਦੂਜਾ, ਉਹ ਕਹਿੰਦਾ ਵੀ ਮੈਂ ਭਾਰਤੀ ਸੰਵਿਧਾਨ ਦੀ ਗੱਲ ਕਰਦਾ, ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਦਾ। ਉਹਨੂੰ ਇਹ ਨਹੀਂ ਪਤਾ ਗਧੇ ਬੰਦੇ ਨੂੰ ਕਿ ਬਾਬਾ ਸਾਹਿਬ ਅੰਬੇਡਕਰ ਨੇ ਦੇਸ਼ ਦੇ ਸੰਵਿਧਾਨ ਵਿੱਚ ਸਿੱਖਾਂ ਦੇ ਲਈ ਬਹੁਤ ਮਾਣ ਸਤਿਕਾਰ ਦਿੱਤਾ। ਜਿਹੜੀ ਸ੍ਰੀ ਸਾਹਿਬ ਅਸੀਂ ਪਹਿਨਦੇ ਹਾਂ ਤੇ ਕਕਾਰ ਅਸੀਂ ਪਹਿਨਦੇ ਹਾਂ, ਤੇ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਲਿਖਤੀ ਤੌਰ ਤੇ ਦਿੱਤੇ। ਔਰ ਉਹਨੂੰ ਇਹ ਗੱਲ ਵੀ ਨਹੀਂ ਯਾਦ ਕਿ ਉਹ ਜਹਾਜ਼ ਚੜ੍ਹ ਕੇ ਜੇ ਅਮਰੀਕਾ ਪਹੁੰਚਿਆ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਦੇ ਤਹਿਤ ਪਹੁੰਚ ਸਕਿਆ, ਨਹੀਂ ਤੇ ਕਿਸੇ ਨੂੰ ਉਹਨੂੰ ਪਹੁੰਚਣ ਨਹੀਂ ਸੀ ਦੇਣਾ। ਤਾਂ ਉਹ ਜਿਹੜਾ ਉੱਥੇ ਬੈਠ ਕੇ ਊਲ ਜਲੂਲ ਗੱਲਾਂ ਕਰਦਾ ਹੈ, ਉਹ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਦੇਸ਼ ਦੇ ਵਿੱਚ ਦੰਗੇ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਮੈਂ ਇੱਕ ਗੱਲ ਜ਼ਰੂਰ, ਅਫਸੋਸ ਹੈ ਮੈਨੂੰ ਇਸ ਗੱਲ ਤੇ ਕਿ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਜਦੋਂ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੇ ਬਾਰੇ 'ਚ ਅਪਮਾਨਜਨਕ ਟਿੱਪਣੀ ਕੀਤੀ ਗਈ ਸੀ ਕਿ ਤੁਸੀਂ ਅੰਬੇਡਕਰ ਨੂੰ ਜਿਹੜਾ ਹੈਗਾ ਅੰਬੇਡਕਰ ਅੰਬੇਡਕਰ ਕਰਦੇ ਹੋ ਤੇ ਰੱਬ ਦਾ ਨਾਂ ਲਿਆ ਹੁੰਦਾ ਸਵਰਗਾਂ ਨੂੰ ਪਹੁੰਚਦੇ, ਰਾਹੁਲ ਗਾਂਧੀ ਜੀ ਤੇ ਟਿੱਪਣੀ ਕੀਤੀ ਸੀ। ਮੈਂ ਸਮਝਦਾ ਉਸ ਤੋਂ ਬਾਅਦ ਇਹ ਸ਼ਰਾਰਤੀ ਲੋਕਾਂ ਨੂੰ ਸ਼ਹਿ ਮਿਲ ਗਈ। ਉਸੇ ਸ਼ਹਿ ਦੇ ਤਹਿਤ 26 ਜਨਵਰੀ ਨੂੰ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦਾ ਬੁੱਤ ਤੋੜਨ ਦਾ ਯਤਨ ਕੀਤਾ ਗਿਆ, ਹੋਰ ਕਈ ਜਗ੍ਹਾ ਘਟਨਾਵਾਂ ਹੋਈਆਂ। ਤੇ ਹੁਣ ਆਹ ਜਿਹੜਾ ਇਹ ਪੰਨੂ ਹੈ, ਇਹਨੇ ਜਿਹੜਾ ਹੈਗਾ ਇਸ ਤਰ੍ਹਾਂ ਦੀ ਹਰਕਤ ਕੀਤੀ ਹੈ। ਤੇ ਔਰ ਮੈਨੂੰ ਹੈਰਾਨ ਹੈ ਇਸ ਗੱਲ ਤੇ, ਕੇਜਰੀਵਾਲ ਦੀ ਸਰਕਾਰ ਹੈ ਇੱਥੇ, ਪਰ ਅਫਸੋਸ ਵੀ ਹੈ ਸਾਨੂੰ ਇਸ ਗੱਲ ਤੇ, ਪੰਜਾਬ ਦੇ ਲੋਕਾਂ ਤੇ ਵੀ ਮੈਨੂੰ ਅਫਸੋਸ ਹੈ ਕਿ ਜਦੋਂ ਕੇਜਰੀਵਾਲ ਮੋਗੇ ਦੇ ਵਿੱਚ ਇੱਕ ਦੇਸ਼ ਦੇ ਵੱਡੇ ਅੱਤਵਾਦੀ ਦੇ ਨਾਲ ਮੀਟਿੰਗ ਕਰਦਾ ਸੀ, ਉਦੋਂ ਲੋਕ ਸਮਝ ਗਏ ਸੀਗੇ ਕਿ ਇਹ ਤਾਂ ਬਈ ਰਲੇ ਹੋਏ ਹੈ, ਇਹ ਸਾਰੇ ਲੋਕਾਂ ਨੇ ਫੰਡਿੰਗ ਕਰਕੇ ਇਹਨਾਂ ਦੀ ਸਰਕਾਰ ਇੱਥੇ ਬਣਵਾਈ। ਹੁਣ ਮੈਂ ਮੰਗ ਕਰਦਾ ਕਿ ਪੰਜਾਬ ਦੀ ਸਰਕਾਰ, ਜਿਹੜੀ ਬੀਜੇਪੀ ਦੀ ਬੀ ਟੀਮ ਹੈ ਆਮ ਆਦਮੀ ਪਾਰਟੀ, ਬੀਜੇਪੀ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਤੁਰੰਤ ਕਾਰਵਾਈ ਕਰੇ, ਇਹ ਪੰਨੂ ਦੇ ਖਿਲਾਫ ਦੇਸ਼ ਧਰੋਹ ਦਾ ਪਰਚਾ ਦਰਜ ਕਰਕੇ ਉਹਨੂੰ ਇਸ ਦੇਸ਼ ਦੇ ਵਿੱਚ ਲਿਆ ਕੇ ਭਾਰਤੀ ਸੰਵਿਧਾਨ ਦੇ ਤਹਿਤ ਸੁਵਿਧਾਵਾਂ ਜਿਹੜੀਆਂ ਉਹਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ। ਜੇ ਦੇਸ਼, ਕਿਉਂਕਿ ਪਹਿਲਾਂ ਇਸੇ ਬੀਜੇਪੀ ਨੇ ਸਿੱਖਾਂ ਨੂੰ ਤੇ ਹਿੰਦੂਆਂ ਨੂੰ ਲੜਾਉਣ ਦਾ ਯਤਨ ਕੀਤਾ, ਫਿਰ ਮੁਸਲਮਾਨਾਂ ਤੇ ਹਿੰਦੂਆਂ ਨੂੰ ਲੜਾਉਣ ਦਾ ਯਤਨ ਕੀਤਾ, ਫਿਰ ਈਸਾਈਆਂ ਨੂੰ ਤੇ ਹਿੰਦੂਆਂ ਨੂੰ ਲੜਾਉਣ ਦਾ ਯਤਨ ਕੀਤਾ।
ਫਿਰ ਬੋਧੀਆਂ ਦੇ ਵਿੱਚ ਇਹਨਾਂ ਨੇ ਇਸ ਤਰ੍ਹਾਂ ਦੇ ਹੱਥਕੰਡੇ ਵਰਤੇ। ਹੁਣ ਰੌਲਾ ਅਸਲ 'ਚ ਕੀ ਹੈ ਕਿ ਦੇਸ਼ ਦੇ ਵਿੱਚ ਰਾਹੁਲ ਗਾਂਧੀ ਵੱਲੋਂ, ਆਪੋਜੀਸ਼ਨ ਵੱਲੋਂ ਪਾਰਲੀਮੈਂਟ ਦੇ ਵਿੱਚ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ, ਅਸੀਂ ਕਮਜ਼ੋਰਾਂ ਨੂੰ, ਅਸੀਂ ਦਲਿਤਾਂ ਨੂੰ, ਅਸੀਂ ਪਛੜਿਆਂ ਨੂੰ, ਅਸੀਂ ਮਾਈਨੋਰਟੀ ਦੇ ਲੋਕਾਂ ਨੂੰ ਬਰਾਬਰ ਦੇ ਹੱਕ ਦੇਣਾ ਚਾਹੁੰਦੇ ਹਾਂ। ਅਸਲ ਦੇ ਵਿੱਚ ਇੱਕ ਲਹਿਰ ਬਣ ਰਹੀ ਹੈ, ਉਸ ਲਹਿਰ ਨੂੰ ਕੁਰਾਹੇ ਪਾਉਣ ਵਾਸਤੇ ਬੀਜੇਪੀ ਦੇ ਇਸ਼ਾਰੇ ਤੇ ਪੰਨੂ ਦਾ ਇਹ ਸ਼ੜਯੰਤਰ ਹੈ ਤੇ ਇਸ ਸ਼ੜਯੰਤਰ ਦੇ ਖਿਲਾਫ ਸਮੁੱਚਾ ਦਲਿਤ ਭਾਈਚਾਰਾ ਕਿਸੇ ਵੀ ਸਮੇਂ ਭੜਕ ਸਕਦਾ ਹੈ। ਅਸੀਂ ਅੱਜ ਡੀਆਈਜੀ ਸਾਹਿਬ ਨੂੰ ਔਰ ਡਿਪਟੀ ਕਮਿਸ਼ਨਰ ਬਠਿੰਡਾ ਦੇ ਰਾਹੀਂ ਸਰਕਾਰ ਨੂੰ ਮੰਗ ਪੱਤਰ ਭੇਜਿਆ। ਡੀਆਈਜੀ ਸਾਹਿਬ ਨੂੰ ਕਿਹਾ ਪਰਚਾ ਦਰਜ ਕਰੋ, ਡੀਸੀ ਸਾਹਿਬ ਨੂੰ ਕਿਹਾ ਕਿ ਰਾਜਪਾਲ ਸਾਹਿਬ ਨੂੰ ਤੇ ਮੁੱਖ ਮੰਤਰੀ ਨੂੰ ਇਹ ਸਾਡਾ ਪੱਤਰ ਭੇਜੋ ਕਿ ਪੰਨੂ ਦੇ ਖਿਲਾਫ ਕੇਸ ਰਜਿਸਟਰ ਕੀਤਾ ਜਾਵੇ ਤੇ ਪੰਨੂ ਨੂੰ ਇੱਥੇ ਲਿਆ ਕੇ ਸਜ਼ਾਵਾਂ ਦਿੱਤੀਆਂ ਜਾਣ। ਜੇ ਅਜਿਹਾ ਨਹੀਂ ਹੁੰਦਾ ਤਾਂ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ, ਡੁੰਮਾ ਪਰਿਸੰਘ ਵੱਲੋਂ ਅਸੀਂ ਅੱਜ ਐਲਾਨ ਕੀਤਾ ਹੈ। ਪੰਨੂ ਦੇ ਪੁਤਲੇ ਅੱਜ ਅਸੀਂ ਅੰਬੇਡਕਰ ਪਾਰਕ ਦੇ ਵਿੱਚ ਸਾੜ ਰਹੇ ਹਾਂ ਤੇ ਪਿੰਡ ਪਿੰਡ 'ਚ ਪੰਨੂ ਦੇ ਪੁਤਲੇ ਸਾੜਾਂਗੇ। ਔਰ ਦੂਜੀ ਗੱਲ, ਉਹਨੇ ਇੱਕ ਗੱਲ ਕਹੀ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਤੋੜ ਦਿਓ ਜਾਂ ਹਟਾ ਦਿਓ। ਮੈਂ ਉਸ ਪੰਨੂ ਨੂੰ ਤੇ ਉਹਦੇ ਸਮਰਥਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਕਿਤੇ ਭੁਲੇਖੇ 'ਚ ਨਾ ਰਹਿਓ, ਕਿਉਂਕਿ ਹਮੇਸ਼ਾ ਇੱਕ ਗੱਲ ਚੱਲੀ ਹੈ, ਜਦੋਂ ਗਿੱਦੜ ਦੀ ਮੌਤ ਆਉਂਦੀ ਆ, ਫਿਰ ਉਹ ਕਿਹਨਾਂ ਦੀ ਮੁੰਨੀ ਨਾਲ ਖਹਿੰਦਾ ਹੈ? ਉਹ ਫਿਰ ਸਾਡੀ ਮੁੰਨੀ ਨਾਲ ਖਹਿੰਦਾ ਹੈ। ਉਹ ਜਿਹੜੇ ਸ਼ਬਦ ਮੈਂ ਬੋਲ ਨਹੀਂ ਸਕਦਾ, ਉਹ ਮੁੰਨੀ ਨਾਲ ਖਹਿ ਗਏ। ਇਹਨਾਂ ਦਾ ਅੰਤ ਹੈ ਹੁਣ। ਜਿਹੜਾ ਦਲਿਤਾਂ ਨਾਲ ਖਹੂ, ਉਹਦਾ ਵਜੂਦ ਨਹੀਂ ਰਹੂ। ਜਿਹੜਾ ਬਾਬਾ ਸਾਹਿਬ ਅੰਬੇਡਕਰ ਨਾਲ ਖਹੂ।